ਪੰਜਾਬ 'ਚ ਚੋਣ ਕਮਿਸ਼ਨ ਦੇ ਆਦੇਸ਼ ਦਿੱਤੇ ਹੈ ਕਿ ਜਿਨ ਲੋਕਾਂ ਕੋਲ ਹਥਿਆਰ ਹੈ ਲਾਇਸੈਂਸ ਵਾਲੇ, ਉਹ ਨਜ਼ਦੀਕ ਦੇ ਥਾਣੇ ਵਿੱਚ ਜਮ੍ਹਾਂ ਕਰਾਉਣ ਅਤੇ ਜਿਨ੍ਹਾਂ ਕੋਲ ਥਾਣੇ ਜਮ੍ਹਾਂ ਨਹੀਂ ਕਰਾ ਸਕਦੇ, ਆਪਣੇ ਡੀਲਰ ਕੋਲ ਜਮ੍ਹਾਂ ਕਰਾਉਣ। ਇਸ ਦੇ ਤਹਿਤ ਸਮਾਣਾ ਸਦਰ ਪੁਲਿਸ ਕੋਲ ਇੱਕ ਹਜ਼ਾਰ ਤੋਂ ਵੱਧ ਹਥਿਆਰ ਜਿਹੜੇ ਸਮਾਣਾ ਇਲਾਕੇ ਦੇ ਪਿੰਡ ਹੈ, ਉਹਨਾਂ ਦਾ ਜਮ੍ਹਾਂ ਹੋ ਚੁੱਕਿਆ ਹੈ। ਇਸ ਦੇ ਬਾਰੇ ਜਾਣਕਾਰੀ ਅਵਤਾਰ ਸਿੰਘ ਪੁਲਿਸ ਅਧਿਕਾਰੀ ਵੱਲੋਂ ਦਿੱਤੀ ਗਈ।
ਜੀ, ਵੋਟਾਂ ਕਰਕੇ ਹਦਾਇਤਾਂ ਆਈਆਂ ਦੇ ਵਿੱਚ ਹੀ ਜਮ੍ਹਾਂ ਕਰਾ।
ਕਿੰਨੀ ਬੰਦੂਕਾਂ ਜਮ੍ਹਾਂ ਕਰਾਈਆਂ ਤੁਹਾਡੇ ਪਿੰਡ ਦੇ ਬੰਦਿਆਂ ਨੇ?
ਅਸੀਂ ਅੱਜ ਤਿੰਨ ਜਮ੍ਹਾਂ ਕਰਾਈਆਂ ਨੇ ਜੀ, ਬਸ ਥੋੜ੍ਹੀ ਰਹਿ ਗਈ ਜੀ ਹੁਣ ਤਾਂ ਤਕਰੀਬਨ, ਬਾਕੀ ਜਮ੍ਹਾਂ ਕਰਾ ਗਏ ਜੀ।
ਬਾਕੀ ਜਮ੍ਹਾਂ ਕਰਾ ਗਏ?
ਵੈਸੇ ਜ- ਜਿਹੜੇ ਸਾਡੇ ਕੋਲੇ ਹੁਣ ਤੱਕ ਕਰੀਬ ਇੱਕ ਹਜ਼ਾਰ ਅਸਲੇ ਤੋਂ ਉੱਪਰ ਜਿਹੜਾ ਸਾਡੇ ਥਾਣੇ ਦੇ ਵਿੱਚ, ਮਾਲਖਾਨੇ ਦੇ ਵਿੱਚ ਜਮ੍ਹਾਂ ਹੋ ਚੁੱਕਿਆ। ਬਾਕੀ ਅਸੀਂ ਸਾਰੇ ਪਿੰਡਾਂ ਦੇ ਵਿੱਚ ਸਰਪੰਚਾਂ ਨੂੰ ਤੇ ਅ, ਰਾਹੀਂ ਤੇ ਮ- ਮਾਨ ਸਾਡੇ ਗੁਰਦੁਆਰਾ ਸਾਹਿਬ ਰਾਹੀਂ ਮਾਨਯੋਗ ਡੀਸੀ ਸਾਹਿਬ ਦੇ ਜੋ ਹੁਕਮ ਆਏ ਨੇਗੇ ਅਸਲੇ ਸੰਬੰਧੀ, ਵਾਰ-ਵਾਰ ਉਹਨਾਂ ਨੂੰ ਅਪੀਲ ਕਰਦੇ ਹਾਂ ਵੀ ਜੋ ਵੀ ਆਪਣੇ ਤੁਹਾਡਾ ਅਸਲਾ ਉਹਨੂੰ ਲੈ ਕੇ, ਠੀਕ ਹੈ, ਜਾਂ ਤਾਂ ਸਾਡੇ ਮ- ਮਾਲਖਾਨੇ ਦੇ ਵਿੱਚ ਜਮ੍ਹਾਂ ਕਰਾਓ ਜਾਂ ਅਸਲਾ ਡੀਲਰ ਨੇ ਜਿਹੜੀ ਦੁਕਾਨਾਂ ਬਣੀਆਂ ਨੇਗੀਆਂ ਜਾਂ ਉਹਨਾਂ ਦੇ ਕੋਲ ਪਾਸ ਜਮ੍ਹਾਂ ਕਰਾ ਕੇ ਸਾਨੂੰ ਰਸੀਦ ਦੇ ਕੇ ਜਾਓ।
ਜਿਹੜੇ ਜਮ੍ਹਾਂ ਨਹੀਂ ਕਰਾਉਣਗੇ, ਉਹਨਾਂ ਦੇ ਖਿਲਾਫ ਕੋਈ?
ਉਹਨਾਂ ਦੇ ਖਿਲਾਫ ਬਾਈ ਤਰੀਕ ਦਿੱਤੀ ਹੈ ਜੀ ਲਾਸਟ ਸਾਨੂੰ ਅ, ਚ- ਚੋਣ ਕਮਿਸ਼ਨ ਵੱਲੋਂ ਹਦਾਇਤਾਂ ਨੇਗੀਆਂ, ਬਾਈ ਤਰੀਕ ਦਿੱਤੀ ਹੈ।
ਹੁਣ ਇਕੱਤੀ।
ਜਦੋਂ ਚੋਣ ਕਮਿਸ਼ਨ ਦੀਆਂ ਜੋ ਹਦਾਇਤਾਂ ਦੇ ਮੁਤਾਬਕ ਨਹੀਂ, ਫਿਰ ਉਸ ਤੋਂ ਬਾਅਦ ਫਰਦਰ ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.